ਹਾਂਜੀ ਪਿਆਰੇ ਵੀਰੋ, ਸਤਿ ਸ੍ਰੀ ਅਕਾਲ ਜੀ। ਅ, ਪਿਆਰੇ ਵੀਰੋ, ਤਸਵੀਰਾਂ ਤੁਸੀਂ ਵੇਖ ਰਹੇ ਹੋ ਅ, ਮਹਿਤਪੁਰ ਰੋਡ ਰੇਲਵੇ ਫਾਟਕ ਨਕੋਦਰ ਦੀਆਂ, ਔਰ ਇਹ ਜਿਹੜਾ ਤੁਸੀਂ ਜਾਮ ਦੇਖ ਰਹੇ ਹੋ, ਬਹੁਤ ਹੀ ਲਗਾਤਾਰ ਜਿਹੜਾ ਗੱਡੀਆਂ ਔਰ ਵਾਹੀਕਲ ਲੰਘ ਰਹੇ ਨੇ। ਇਹ ਜਾਮ ਲੱਗਣ ਦਾ ਮੁੱਖ ਕਾਰਨ ਹੈ ਵੀਰੋ ਰੇਲਵੇ ਫਾਟਕ। ਮੈਂ ਜ਼ੂਮ ਕਰਕੇ ਵਿਖਾਨਾ ਜਿੰਨਾ ਕੁ ਵੀ ਦਰਸ਼ਕ ਵੀਰਾਂ ਨੂੰ ਦਿਸ ਸਕੇ। ਇਹ ਹੈਗਾ ਜੀ ਸ਼ਹਿਰ ਨਕੋਦਰ ਦਾ ਮਹਿਤਪੁਰ ਰੋਡ ਵਾਲਾ ਰੇਲਵੇ ਫਾਟਕ, ਜਿਹੜਾ ਕਿ ਹੁਣ ਆਏ ਦਿਨ ਹੀ ਨਿਰੰਤਰ ਅ, ਬੰਦ ਤੁਹਾਨੂੰ ਦ- ਦਿਖੇਗਾ। ਜਦੋਂ ਵੀ ਤੁਸੀਂ ਆਉਂਦੇ ਹੋ, ਮੋਸਟਲੀ ਤੁਹਾਨੂੰ ਬੰਦ ਹੀ ਨਜ਼ਰ ਆਉਂਦਾ ਹੋਊਗਾ, ਜਿਸ ਦੀ ਵਜ੍ਹਾ ਨਾਲ ਬਹੁਤ ਸਾਰੇ ਜਿਹੜੇ ਤਰੱਕੀ ਦੇ ਕਾਰਨ ਵੀ ਰੁਕਦੇ ਨੇ। ਔਰ ਜੇਕਰ ਆਪਾਂ ਗੱਲ ਕਰੀਏ, ਜੇ ਕੋਈ ਵੀਰ ਐਂਬੂਲੈਂਸ ਦੇ ਵਿੱਚ ਫਸਿਆ, ਉਹਨੂੰ ਰਸਤਾ ਦੇਣਾ ਬੜਾ ਮੁਸ਼ਕਿਲ ਹੁੰਦਾ ਹੈ, ਕਿਉਂਕਿ ਜਿਹੜੇ ਇਹ ਸਾਡੇ ਅ, ਸੂਝਵਾਨ ਵੀਰ ਵੀ ਨੇ, ਉਹ ਦੋ ਦੀ ਬਜਾਏ ਤਿੰਨ ਤਿੰਨ, ਚਾਰ ਚਾਰ ਲਾਈਨਾਂ ਬਣਾ ਲੈਂਦੇ ਨੇ ਔਰ ਰੇਲਵੇ ਫਾਟਕ ਜਿਹੜਾ ਉਹ ਬੰਦ ਰਹਿੰਦਾ ਆ, ਖੁੱਲ੍ਹਦਾ ਨਹੀਂ ਉਹ, ਉਹਦੀ ਵਜ੍ਹਾ ਦੇ ਨਾਲ ਇਹ ਪ੍ਰੋਬਲਮਾਂ ਆਉਂਦੀਆਂ ਨੇ। ਸੋ ਅੰਦਰ ਸਾਡੇ ਅ, ਦੋ ਵੀਰ ਬੈਠੇ ਨੇ, ਇਹਨਾਂ ਨਾਲ ਗੱਲ ਗੱਲਬਾਤ ਕਰਾਂਗੇ। ਇਹ ਸਾਡੇ ਇੱਕ ਵੀਰ ਇਟਾਲੀਆ ਤੋਂ ਆਏ ਨੇ। ਇਹ ਤੁਸੀਂ ਵੇਖ ਸਕਦੇ ਹੋ ਬੁਲਟ ਦੇ ਉੱਪਰ ਇਟਾਲੀਆ ਲਿਖਿਆ ਹੋਇਆ, ਪਰ ਸਾਹਮਣੇ ਇਹਨਾਂ ਨੇ ਮਹਾਂਪੁਰਸ਼ਾਂ ਦੀ, ਸੰਤਾਂ ਦੀ ਤਸਵੀਰ ਲਗਾਈ ਹੋਈ ਹੈ। ਔਰ ਆਪਾਂ ਅੰਦਰ ਚੱਲਾਂਗੇ ਸ਼ਾਪ ਦੇ ਔਰ ਇਹ ਜਿਹੜੇ ਸਾਡੇ ਵੀਰ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰੋ, ਹੁਣ ਸਾਡੇ ਦਰਮਿਆਨ ਮੌਜੂਦ ਨੇ ਸਾਡੇ ਵੱਡੇ ਵੀਰ ਗੋਗੀ ਮਸੀਹ ਜੀ, ਇਹ ਜਿਹੜੇ ਕਿ ਹੁਣ ਸਾਡੇ ਨਾਲ ਹੀ ਕਾਊਂਟਰ ਤੇ ਹੁੰਦੇ ਨੇ। ਹਾਂਜੀ ਵੀਰ, ਅਹ, ਕੀ ਹਾਲ ਚਾਲ ਜੀ?
ਠੀਕ ਹੈ ਜੀ।
ਅੱਛਾ ਸਰ, ਇਹ ਜਿਹੜਾ ਆਪਾਂ ਰੋਜ਼ ਦੇਖਦੇ ਹਾਂ ਰੇਲਵੇ ਫਾਟਕ ਨਕੋਦਰ ਜਿਹੜਾ ਮਹਿਤਪੁਰ ਰੋਡ ਤੇ ਪੈਂਦਾ ਹੈ, ਅਕਸਰ ਹੀ ਲੋਕ ਜਿਹੜੇ ਪਿੰਡਾਂ ਵਿੱਚੋਂ ਸਾਡੇ ਵੀਰ ਇਸ ਰੋਡ ਦੇ ਉੱਤੋਂ ਲੰਘਦੇ ਨੇ ਔਰ ਉਹਨਾਂ ਨੂੰ ਬਹੁਤ ਵੱਡਾ ਵੱਡਾ ਜਾਮ ਵੇਖਣ ਨੂੰ ਮਿਲਦਾ ਹੈ, ਇਹ ਕੀ ਵਜ੍ਹਾ ਹੈ, ਤੁਹਾਨੂੰ ਕੀ ਲੱਗਦੀ ਹੈ ਮੇਨ ਮੋਟਿਵ ਇਹਨਾਂ ਦਾ?
ਹਾਂਜੀ ਹਾਂਜੀ। ਹਾਂਜੀ, ਇਹ ਇਸ ਤਰ੍ਹਾਂ ਜੀ, ਇਹ ਦੇਸ਼ ਵਿੱਚ ਜਿਹੜੇ ਇਸ ਤਰ੍ਹਾਂ ਦੇ ਫਾਟਕ ਆ, ਤਕਰੀਬਨ ਚਾਲੀ ਲੱਖ ਦੇ ਕਰੀਬ ਇਹ ਐਸੇ ਫਾਟਕ ਆ। ਇਹ ਦੇਸ਼ ਦੇ ਵਿੱਚ ਅ, ਸ- ਅ, ਦੇਸ਼ ਦੀ ਤਰੱਕੀ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਆ ਜੀ।
ਮਤਲਬ ਤੁਹਾਡੇ ਕਹਿਣ ਤੋਂ ਭਾਵ ਕਿ ਇੱਕ ਲੱਖ ਚਾਲੀ ਹਜ਼ਾਰ?
ਚਾਲੀ ਲੱਖ ਰੇਲਵੇ ਕ੍ਰੋਸਿੰਗ ਇਸ ਤਰ੍ਹਾਂ ਦੇ ਦੇਸ਼ ਦੇ ਵਿੱਚ ਆ, ਇੱਕ ਅ, ਚਾਲੀ ਲੱਖ।
ਚਾਲੀ। ਚਾਲੀ ਲੱਖ? ਪੂਰੇ ਭਾਰਤ ਦੇਸ਼ ਦੇ ਵਿੱਚ?
ਚਾਲੀ ਲੱਖ ਦੇ- ਪੂਰੇ ਭਾਰਤ ਦੇਸ਼ ਦੇ ਵਿੱਚ ਚਾਲੀ ਲੱਖ ਦੇ ਕਰੀਬ ਇਸ ਤਰ੍ਹਾਂ ਦੇ ਰੇਲਵੇ ਕ੍ਰੋਸਿੰਗ ਆ। ਔਰ ਮੈਂ ਤਾਂ ਇਹ ਕਹੂੰਗਾ ਕਿ ਦੇਸ਼ ਦੀ ਤਰੱਕੀ ਦੇ ਵਿੱਚ ਸਭ ਤੋਂ ਵੱਡੀ ਅ, ਰੁਕਾਵਟ ਇਹ ਰੇਲਵੇ ਕ੍ਰੋਸਿੰਗ ਆ।
ਹੂੰ।
ਔਰ ਜਦੋਂ ਲੋਕਾਂ ਕੋਲ ਇੰਨੀਆਂ ਗੱਡੀਆਂ ਆ ਗਈਆਂ, ਪੰਜਾਬ ਦੀ ਗੱਲ ਕਰਦੇ ਆ ਜ਼ਿਆਦਾਤਰ, ਇੰਨਾ ਅਮੀਰ ਅ, ਰਾਜ ਆ ਔਰ ਇੰਨੀਆਂ ਅ, ਗੱਡੀਆਂ ਆ ਗਈਆਂ ਲੋਕਾਂ ਦੇ ਕੋਲ ਕਿ ਪੰਜ ਮਿੰਟ ਲਈ ਫਾਟਕ ਲੱਗੇ ਤੇ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਦੀ ਲਾਈਨ ਟ੍ਰੈਫਿਕ ਦੇ ਨਾਲ ਮੰਨ ਲਓ ਵੀ ਲੱਗ ਜਾਂਦੀ ਆ। ਔਰ ਬਾਅਦ ਵਿੱਚ ਉਸ ਅ, ਉਹਨਾਂ ਚਿਰ ਤੱਕ, ਯਾਨੀ ਕਿ ਜਿੰਨੇ ਦੇਰ ਗੱਡੀ ਨੂੰ, ਟ੍ਰੇਨ ਨੂੰ ਪਾਸ ਹੋਣ ਲਈ ਲੱਗਦਾ, ਉਸ ਤੋਂ ਵੀ ਕਿਤੇ ਵੱਧ ਕੇ ਇਹ ਉਸ ਤੋਂ ਵੱਧ ਸਮਾਂ ਲੱਗਦਾ ਜਦੋਂ ਟ੍ਰੈਫਿਕ ਨੂੰ ਕਲੀਅਰ ਹੋਣ ਲਈ, ਤੇ ਬਹੁਤ ਮੁਸ਼ਕਲ ਆ ਰਹੀ ਆ। ਕਈ ਮਰੀਜ਼ ਹੁੰਦੇ ਆ ਵਿਚਾਰੇ ਐਂਬੂਲੈਂਸ ਦੇ ਵਿੱਚ, ਉਹ ਵੀ ਵਿਚਾਰਿਆਂ ਦੀ ਵਿੱਚੇ ਮੌਤ ਹੋ ਜਾਂਦੀ ਆ। ਟਾਈਮ ਬਹੁਤ ਲੱਗ ਜਾਂਦਾ, ਕਈ ਕਈ ਘੰਟੇ ਲੱਗਿਆ ਰਹਿੰਦਾ ਔਰ ਦਿਨ ਦੇ ਵਿੱਚ ਬਹੁਤ ਵਾਰੀ ਲੱਗਣ ਲੱਗ ਗਿਆ। ਉਹਦਾ ਕਾਰਨ ਇਹ ਆ ਕਿ ਹੁਣ ਫਿਰੋਜ਼ਪੁਰ ਨੂੰ ਜਾਣ ਵਾਲੀਆਂ ਜਿਹੜੀਆਂ ਟ੍ਰੇਨਾਂ, ਉਹ ਇਲੈਕਟ੍ਰੋਨਿਕ ਟ੍ਰੇਨ ਵੀ ਵੱਲੋਂ ਸ਼ੁਰੂ ਹੋ ਚੁੱਕੀ ਆ, ਇਹ ਜੰਕਸ਼ਨ ਬਣ ਚੁੱਕਾ, ਨਵੀਆਂ ਲਾਈਨਾਂ ਪੈ ਚੁੱਕੀਆਂ। ਇਸ ਕਰਕੇ ਬਸ ਕਦੀ ਨਹੀਂ, ਮੰਨ ਲਓ ਇੱਕ ਘੰਟਾ ਜਾਂ ਪੌਣਾ ਘੰਟਾ ਕਦੀ ਨਹੀਂ ਲੰਘਿਆ, ਮੰਨ ਲਓ ਅੱਧੇ ਘੰਟੇ ਤੋਂ ਵੀ ਪਹਿਲਾਂ ਫਾਟਕ ਲੱਗਿਆ ਹੁੰਦਾ ਔਰ ਕਈ ਕਈ ਘੰਟੇ ਫਾਟਕ ਲੱਗਣ ਦੇ ਵਿੱਚ ਹੀ ਲੋਕਾਂ ਦਾ ਟਾਈਮ ਵੇਸਟ ਹੋ ਰਿਹਾ ਜੀ।
ਵੀਰ, ਜੇ ਗੱਲ ਕਰੀਏ ਅੱਜ ਦੇ ਜਾਮ ਦੀ, ਇਹ ਕਿੰਨਾ ਕਿੰਨਾ ਟਾਈਮ ਹੋ ਗਿਆ ਅੱਜ ਦਾ ਜਾਮ ਜਿਹੜਾ ਲੱਗਾ ਹੋਇਆ?
ਅੱਜ ਦਾ ਜਾਮ ਦੇਖੋ, ਮੈਂ ਸਵੇਰ ਦਾ ਬੈਠਾ ਜੀ ਇੱਥੇ ਦਸ ਵਜੇ ਤੋਂ ਲੈ ਕੇ ਇਹ ਹੁਣ ਸਵਾ ਦੋ ਵਜੇ ਦੇ ਕਰੀਬ, ਢਾਈ ਵਜੇ ਦੇ ਕਰੀਬ ਹੋ ਗਿਆ। ਇਹ ਤਕਰੀਬਨ ਸਾਢੇ ਚਾਰ ਘੰਟੇ ਦੀ ਅਸੀਂ ਗੱਲ ਕਰੀਏ ਤੇ ਤਿੰਨ ਘੰਟੇ ਟ੍ਰੈਫਿਕ ਜਾਮ ਦੇ ਵਿੱਚ ਹੀ ਲੰਘ ਗਏ ਆ।
ਹੂੰ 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 ਹੂੰ
ਤੇ ਜਿਹੜੇ ਮੁਲਾਜ਼ਮ ਆ ਵਿਚਾਰੇ ਸਹੀ ਸਮੇਂ ਤੇ ਡਿਊਟੀਆਂ ਤੇ ਨਹੀਂ ਜਾ ਸਕਦੇ, ਜਿਹੜੇ ਕੰਮਾਂ ਕਾਰਾਂ ਵਾਲੇ ਉਹ ਸਹੀ ਸਮੇਂ ਤੇ ਆਪਣਾ ਕੰਮਾਂ ਤੇ ਨਹੀਂ ਜਾ ਸਕਦੇ। ਜੋ ਕਿ ਮੰਨ ਲਓ ਹਸਪੀਟਲ ਦੇ ਵਿੱਚ ਆ, ਸਪੋਜ਼ ਕਰੋ ਕੋਈ ਐਂਬੂਲੈਂਸ ਆ ਰਹੀ ਹੈ, ਉਹਨੂੰ ਹਸਪੀਟਲ ਲੈ ਕੇ ਜਾਣਾ ਮਰੀਜ਼ ਨੂੰ, ਉਹਨੂੰ ਬੜੀ ਮੁਸ਼ਕਲ ਆ ਜਾਂਦੀ ਆ, ਕਈਆਂ ਦੀ ਡੈਥ ਹੀ ਹੋ ਜਾਂਦੀ ਆ।
ਸੋ ਵੀਰ, ਆਪਾਂ ਕਹਿ ਸਕਦੇ ਕਿ ਦੇਸ਼ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਰੋੜਾ ਹੈਗਾ ਇਹ ਫਾਟਕ।
ਬਹੁਤ ਵੱਡੀ ਰੁਕਾਵਟ ਆ। ਔਰ ਤੁਸੀਂ ਦੇਖੋ ਕਿ ਜੇ ਜਿਸ ਤਰ੍ਹਾਂ ਅੱਜ ਕੱਲ੍ਹ ਝੋਨੇ ਦੀ ਕਟਾਈ ਹੋ ਰਹੀ ਆ, ਇਹ ਅੱਗਾਂ ਲੱਗ ਜਾਂਦੀਆਂ ਟਰਾਂਸਫਾਰਮ ਦੇ ਜਾਂ ਕਿਸੇ ਵੀ ਵਜ੍ਹਾ ਦੇ ਕਾਰਨ, ਉਹ ਫਿਰ ਐਂਬੂਲੈਂਸ ਨੂੰ ਉੱਥੇ ਤੱਕ ਪਹੁੰਚਣ ਦੇ ਵਿੱਚ ਇੰਨੀ ਦੇਰੀ ਹੋ ਜਾਂਦੀ ਆ, ਜਦ ਕਿ ਕਈ ਕਈ ਏਕੜ ਮੰਨ ਲਓ ਵੀ ਝੋਨਾ ਸੜ ਕੇ ਸੁਆਹ ਹੋ ਜਾਂਦਾ, ਲੋਕਾਂ ਦਾ ਵਿਚਾਰਿਆਂ ਦੇ ਜ਼ਿਮੀਂਦਾਰਾਂ ਦਾ ਲੱਖਾਂ ਦਾ ਨੁਕਸਾਨ ਹੋ ਜਾਂਦਾ।
ਜੀ। ਜੀ ਜੀ ਹੂੰ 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 ਨੁਕਸਾਨ ਹੂੰ ਹੂੰ
ਬਹੁਤ ਦੁਖਦਾਈ ਗੱਲ ਆ। ਸਰਕਾਰ ਨੂੰ ਇਹਦੇ ਬਾਰੇ ਕੁਛ ਨਾ ਕੁਛ ਜ਼ਰੂਰ ਸੋਚਣਾ ਪਊਗਾ ਔਰ ਤੁਰੰਤ ਕਾਰਵਾਈ ਕਰਨੀ ਪਊਗੀ। ਖਾਸ ਕਰਕੇ ਇੱਥੋਂ ਦੀ ਜਿਹੜੀ ਐਮ ਐਲ ਏ ਆ, ਲੋਕਲ ਐਮ ਐਲ ਏ, ਉਹਨੂੰ ਮੰਨ ਲਓ ਰਿਪੋਰਟ ਦੇਣੀ ਪਊਗੀ ਪੰਜਾਬ ਸਰਕਾਰ ਨੂੰ, ਇੰਡੀਅਨ ਗੌਰਮੈਂਟ ਨੂੰ, ਰੇਲਵੇ ਡਿਪਾਰਟਮੈਂਟ ਨੂੰ, ਤਾਂ ਜੋ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਹੋ ਸਕੇ, ਨਹੀਂ ਤਾਂ ਇਹਦੇ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਗੰਭੀਰ ਨਤੀਜੇ ਨਿਕਲਣਗੇ।
ਦੁਰਪਰਿਣਾਮ ਮਿਲ ਸਕਦੇ ਨੇ।
ਹਾਂਜੀ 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 ਬਿਲਕੁਲ।
ਸੋ ਧੰਨਵਾਦ ਜੀ। ਸੋ ਇਹ ਸਨ ਸਾਡੇ ਵੱਡੇ ਵੀਰ ਗੋਗੀ ਮਸੀਹ ਜੀ, ਧੰਨਵਾਦ ਤੁਹਾਡਾ। ਹੁਣ ਸਾਡੇ ਵੀਰ, ਜਿਵੇਂ ਕਿ ਸਾਡੇ ਗੋਗੀ ਵੀਰ ਹੋਣਾ ਨੇ ਆਖਿਆ ਕਿ ਜਿਹੜਾ ਸੂਬਾ ਪੰਜਾਬ ਹੈ, ਵਧੇਰੇ ਤੱਕ ਲੋਕ ਬਾਹਰ ਗਏ ਨੇ ਤੇ ਗੱਡੀਆਂ ਕਾਰਾਂ ਤੇ ਆਮ ਲੋਕਾਂ ਦੇ ਕੋਲ ਹੈਗੀਆਂ ਨੇ, ਪਰ ਇਸ ਤਰ੍ਹਾਂ ਦਾ ਟ੍ਰੈਫਿਕ ਬਾਹਰਲਿਆਂ ਮੁਲਕਾਂ ਦੇ ਵਿੱਚ ਵੀਰ ਨਹੀਂ ਹੈਗਾ। ਸਾਡੇ ਦਰਮਿਆਨ ਸਾਡੇ ਵੀਰ ਨੇ ਵੱਡੇ ਵੀਰ ਗੁਰਪ੍ਰੀਤ ਸਿੰਘ ਹੋਣੇ। ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਵੀਰ, ਜਿਵੇਂ ਕਿ ਤੁਸੀਂ ਟ੍ਰੈਫਿਕ ਇੰਡੀਆ ਦਾ ਵੀ ਵੇਖਿਆ, ਤੁਹਾਡਾ ਜੰਮਪਲ ਇੱਥੋਂ ਦਾ ਹੈ, ਇਸ ਤੋਂ ਬਾਅਦ ਤੁਸੀਂ ਦੁਬਈ ਦੇ ਵਿੱਚ ਟਰਾਲਾ ਵੀ ਚਲਾਇਆ, ਔਰ ਜੇਕਰ ਆਪਾਂ ਗੱਲ ਕਰੀਏ ਦੁਬਈ ਔਰ ਇੱਥੇ ਦੇ ਟ੍ਰੈਫਿਕ ਦਾ ਕਿੰਨਾ ਕੁ ਫਰਕ ਹੈ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਸ ਤਰ੍ਹਾਂ ਦੇ ਜਾਮ ਉੱਥੇ ਦਿਸਦੇ ਨੇ?
ਇੱਥੇ ਦਾ ਤਾਂ ਦੁਬਈ ਬਾਰੇ ਦਾ ਬਹੁਤ ਫਰਕ, ਜ਼ਿਆਦਾ ਫਰਕ ਆ, ਬਹੁਤ ਜ਼ਿਆਦਾ ਜਾਣੀ ਕਿ ਫਰਕ ਆ। ਵੀ ਇਹ ਜਾਣੀ ਕਿ ਜ- ਸਮਾਨ ਦਾ, ਜ਼ਮੀਨ ਦਾ ਸਮਾਨ ਦਾ ਫਰਕ ਆ, ਇੰਨਾ ਫਰਕ ਆ। ਜਾਣੀ ਕਿ ਇੱਥੇ ਤਾਂ ਜਦੋਂ ਵੀ ਹਰ ਸਾਲ ਆਈਦਾ, ਇੰਡੀਆ ਆਈਦਾ, ਤਾਂ ਬਈ ਟ੍ਰੈਫਿਕ ਵੱਧਦੀ ਆ, ਘਟਦੀ ਨਹੀਂ ਗੀ ਇੱਦਾਂ। ਕੋਈ ਸਿਸਟਮ ਨਹੀਂ ਕੋਈ ਵੀ ਇੱਦਾਂ।
ਦੁਬਈ ਤੋਂ ਦੁਬਈ ਤੋਂ ਬਾਅਦ ਤੁਸੀਂ ਹੁਣ ਇਟਾਲੀਆ ਤੋਂ ਆਏ ਹੋ, ਕੀ ਇਟਾਲੀਆ ਵੀ ਇਸ ਤਰ੍ਹਾਂ ਦੇ ਜਾਮ ਵੇਖਣ ਨੂੰ ਮਿਲਦੇ ਨੇ?
ਹਾਂਜੀ ਹੁਣ ਨਹੀਂ, ਇੱਦਾਂ ਦਾ ਕੋਈ ਜਾਮ ਨਹੀਂ ਮਿਲਦਾ। ਜੇ ਕਿਤੇ ਬਾਈ ਚਾਂਸ ਕਿਤੇ ਐਕਸੀਡੈਂਟ ਹੋ ਜਾਵੇ, ਉਹ ਕਿਤੇ ਪੰਜ ਦਸ ਮਿੰਟ ਲਈ ਹੋ ਜਾਂਦਾ, ਦਸ ਮਿੰਟ ਵੀ ਜ਼ਿਆਦੇ ਆ ਤਾਂ, ਪਰ ਨਹੀਂ ਇੱਦਾਂ ਨਹੀਂ ਮਿਲਦਾ, ਜ਼ਿਆਦਾ ਨਹੀਂ ਇੱਦਾਂ ਮਿਲਦਾ।
ਹੂੰ ਹੂੰ
ਤੇ ਤਕਰੀਬਨ ਜ਼ਿਆਦਾ ਜਾਣੀ ਕਿ ਇੰਡੀਆ ਦੇ ਵਿੱਚ ਹੀ ਆਹ ਕੰਮ ਜ਼ਿਆਦਾ ਆਇਆ ਜਿੱਦਾਂ ਵੀ ਟ੍ਰੈਫਿਕ ਦਾ।
ਸੋ ਵੀਰ, ਤੁਸੀਂ ਅ, ਕਾਫੀ ਵਰਿਆਂ ਬਾਅਦ ਦੁਬਾਰਾ ਇੰਡੀਆ ਇੱਥੇ ਆਪਣੇ ਦੇਸ਼ ਆਏ ਹੋ ਔਰ ਤੁਹਾਨੂੰ ਆਪਣੇ ਇਸ ਹਲਕੇ ਦੇ ਵਿੱਚ ਕੋਈ ਚੇਂਜਸ 'ਚ ਕੋਈ ਬਦਲਾਅ ਨਜ਼ਰ ਆਇਆ?
ਹਾਂਜੀ। ਕੋਈ ਬਦਲਾਅ ਨਹੀਂ ਆਇਆ, ਖਰਾਬ ਹੀ ਆਇਆ, ਜਾਣੀ ਕਿ ਏਡਾ ਕੋਈ ਜੇ ਬਦਲਾਅ ਨਹੀਂ ਕਹਿ ਸਕਦੇ, ਕੁਛ ਵੀ ਬਦਲਾਅ ਨਹੀਂ। ਕਿੰਨੀਆਂ ਪਹਿਲਾਂ ਅ, ਅਕਾਲੀ ਵੀ ਆਈ, ਕਾਂਗਰਸ ਵੀ ਆਈ, ਹੁਣ ਆਮ ਪਾਰਟੀ ਵੀ ਆਈ, ਬਸ ਡੇਲੀ ਕੋਈ ਉਹਦੇ ਕੋਲ ਹੀ ਵੱਜ ਗਈ, ਕੋਈ ਉਹਦੇ ਵੱਜ ਗਈ, ਕੋਈ ਸਿਸਟਮ ਹੀ ਹੈ ਨਹੀਂ। ਸਿਸਟਮ ਦਿਨ ਬਰ ਦਿਨ ਖਰਾਬ ਹੋ- ਹੁੰਦਾ ਜਾ ਰਿਹਾ, ਜਿੱਦਾਂ ਵੀ ਬਹੁਤ ਖਰਾਬ ਹੈ ਜਿੱਦਾਂ।
ਸੋ ਦੇਖੋ, ਸਾਡੇ ਪੰਜਾਬੀ ਵੀਰ ਅ, ਤੁਹਾਡੇ ਵਾਂਗਰ ਬਾਹਰਲੇ ਦੇਸ਼ਾਂ 'ਚ ਜਾਂਦੇ ਨੇ, ਯੂਰਪ ਦੀਆਂ ਕੰਟਰੀਆਂ ਔਰ ਦੁਬਈ ਵਗੈਰਾ ਵੀ, ਉੱਥੇ ਆਪਣਾ ਅ, ਹਿੱਕ ਤੋੜ ਮਿਹਨਤ ਕਰਦੇ ਨੇ, ਫਿਰ ਆਪਣਾ ਇੱਥੇ ਪਰਿਵਾਰ ਚੱਲਦਾ ਹੈ। ਤੇ ਜਿਹੜੀਆਂ ਗੌਰਮੈਂਟਾਂ ਨੇ, ਸਰਕਾਰਾਂ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਜਿਹੜੇ ਇੱਥੇ ਦੇ ਵਸਨੀਕ ਨੇ ਉਹਨਾਂ ਨੂੰ ਇੱਕ ਚੰਗਾ ਡਿਸਪਲਿਨ ਨਾਲ ਟ੍ਰੈਫਿਕ ਜਾਂ ਜਿੰਨੀਆਂ ਵੀ ਇੰਤਜ਼ਾਮੀਆਂ ਉਹ ਪ੍ਰੋਪਰ ਦੇਣੀਆਂ ਚਾਹੀਦੀਆਂ ਨੇ।
ਹਾਂਜੀ।
ਤੁਹਾਨੂੰ ਇਹ ਨਹੀਂ ਲੱਗਦਾ?
ਨਹੀਂ, ਚਾਹੀਦੀਆਂ ਜੀ, ਚਾਹੀਦੀਆਂ। ਹੁਣ ਇਹਨਾਂ ਦੀਆਂ ਇੰਨੀਆਂ ਇੰਨੀਆਂ ਸੈਲਰੀਆਂ ਆ, ਤਨਖਾਹਾਂ ਕਿੰਨੀਆਂ ਤਨਖਾਹਾਂ, ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ, ਲਾਜ਼ਮ ਧਿਆਨ ਦੇਣਾ ਚਾਹੀਦਾ।
ਸੋ ਸੋ ਧੰਨਵਾਦ।
ਹਾਂਜੀ।
ਸੋ ਧੰਨਵਾਦ। ਲਾਸਟ ਸਵਾਲ ਗੋਗੀ ਵੀਰ ਉਹਨਾਂ ਨਾਲ ਕਰਾਂਗੇ। ਅਮ, ਅ, ਭਾਜੀ, ਕੀ ਅ, ਸੁਨੇਹਾ ਆਪਾਂ ਨੂੰ ਸੂਬਾ ਵਾਸੀਆਂ ਨੂੰ ਜਾਂ ਗੌਰਮੈਂਟਾਂ ਨੂੰ ਕੀ ਐਸਾ ਉਪਰਾਲਾ ਹੋਣਾ ਚਾਹੀਦਾ ਕਿ ਇਹ ਟ੍ਰੈਫਿਕ ਜਾਂ ਜਿਹੜੇ ਹੋਰ ਵੀ ਅ, ਘਾਟ ਜਿਹੜੀਆਂ ਹੈਗੀਆਂ ਸਿਸਟਮ ਦੇ ਵਿੱਚ ਉਹ ਪੂਰੀਆਂ ਹੋ ਸਕਣ?
ਦੇਖੋ ਜੀ, ਸੂਬਾ ਵਾਸੀਆਂ ਦਾ ਵਿਚਾਰਿਆਂ ਦਾ ਕੀ ਹੈ ਜੀ, ਉਹ ਤਾਂ ਪਬਲਿਕ ਆ, ਉਹਨਾਂ ਨੇ ਤਾਂ ਲੰਘਣਾ, ਗੱਲ ਤਾਂ ਸਰਕਾਰਾਂ ਦੀ ਆ। So it is very big lack of system, system ਦੀ ਬਹੁਤ ਵੱਡੀ ਘਾਟ ਆ।
ਹੂੰ
ਇਹ ਸਿਸਟਮ ਦੀ ਘਾਟ ਨੂੰ ਪੂਰਾ ਕਰਨ ਇਹ ਸਰਕਾਰਾਂ ਹੀ ਕਰ ਸਕਦੀਆਂ। ਇਹ ਪੰਜਾਬ ਗੌਰਮੈਂਟ ਦੇ ਅੰਡਰ ਨਹੀਂ ਹੈਗਾ, ਲੇਕਿਨ ਇਹ ਸੈਂਟਰ ਗੌਰਮੈਂਟ ਦੇ ਅੰਡਰ ਆ। ਲੇਕਿਨ ਪੰਜਾਬ ਗੌਰਮੈਂਟ ਆਪਣੀ ਰਿਪੋਰਟ ਭੇਜੇ, ਸੈਂਟਰ ਗੌਰਮੈਂਟ ਨੂੰ ਭੇਜੇ, ਰੇਲਵੇ ਡਿਪਾਰਟਮੈਂਟ ਨੂੰ ਭੇਜੇ, ਕਿਉਂ ਨਹੀਂ ਮਸਲਾ ਹੱਲ ਹੋ ਸਕਦਾ?
ਹੂੰ
ਸਭ ਮਸਲੇ ਹੱਲ ਹੋਣਗੇ। ਇਹ ਰਿਪੋਰਟਾਂ ਭੇਜਣ ਔਰ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕਰਨ, ਨਹੀਂ ਤਾਂ ਲੋਕਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ, ਲੋਕਾਂ ਦੇ ਲਈ ਬਹੁਤ ਵੱਡੀ ਪਰੇਸ਼ਾਨੀ ਦਾ ਕਾਰਨ ਬਣਿਆ ਅੱਜ ਇਹ।
ਹੂੰ ਹੂੰ। ਅ, ਵੀਰ, ਇਸ ਤਰ੍ਹਾਂ ਦਾ ਛੋਟਾ ਜਿਹਾ ਇਨਸੀਡੈਂਟ ਮੈਂ ਤੁਹਾਡੇ ਦੋਨਾਂ ਵੀਰਾਂ ਨਾਲ ਸ਼ੇਅਰ ਕਰਦਾ। ਪਿਛਲੇ ਸਾਲ ਦੀ ਜੂਨ ਦੀ ਗੱਲ ਹੈ ਔਰ ਦੋ ਇਹ ਆਪਾਂ ਕਹਿ ਸਕਦੇ ਕਿ ਪ੍ਰਾਈਵੇਟ ਸਕੂਲਾਂ ਦੀਆਂ ਬੱਚਿਆਂ ਜਿਹਦੇ ਵਿੱਚ ਬੱਸਾਂ ਸੀਗੀਆਂ, ਦੋ ਛੋਟੇ ਛੋਟੇ ਬੱਚੇ ਔਰ ਛ- ਤਕਰੀਬਨ ਸਾਰੇ ਬੱਚੇ ਛੋਟੇ ਸਨ ਔਰ ਇਹ ਇੰਟਰਲੌਕ ਲਗਾ ਰਹੇ ਸਨ ਟਰੈਕ ਦੇ ਵਿੱਚ। ਬਹੁਤ ਹੀ ਵੱਡਾ ਜਾਮ ਲੱਗਿਆ ਸੀ ਔਰ ਬੱਚੇ ਅੰਦਰ ਪਾਪੜ ਵਾਂਗੂ ਤੜ ਹੋ ਰਹੇ ਸਨ ਇੰਨੀ ਗਰਮੀ ਦੇ ਵਿੱਚ। ਔਰ ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਤੋਂ ਪੁੱਛਿਆ ਵੀ ਤੁਹਾਡੇ ਤੋਂ ਪਰਮਿਸ਼ਨ ਲਈ ਆ, ਉਹ ਕਹਿੰਦੇ ਅਸੀਂ ਨਹੀਂ ਪਰਮਿਸ਼ਨ ਲਈ, ਜਿਹੜੇ ਪ੍ਰਾਈਵੇਟ ਉਹ ਲਗਾ ਰਹੇ ਸਨ ਇੰਟਰਲੌਕ। ਫਿਰ ਅਸੀਂ ਗਏ ਅਹ, ਜਿਹੜਾ ਇਹਨਾਂ ਦਾ ਸਟੇਸ਼ਨ ਤੇ ਨਾ, ਜਿਹੜੀ ਇਹਨਾਂ ਦੀ ਮੇਨ ਚੌਂਕੀ ਹੈ, ਉੱਥੇ ਕੋਈ ਵੀ ਮੁਲਾਜ਼ਮ ਉਸ ਸਮਾਂ ਨਹੀਂ ਸਮੇਂ ਨਹੀਂ ਸੀ। ਜਦੋਂ ਅਸੀਂ ਬਾਹਰ ਆਉਣ ਲੱਗੇ ਤੇ ਇੱਕ ਮੁਲਾਜ਼ਮ ਭੱਜਿਆ ਭੱਜਿਆ ਆਇਆ ਸਾਡੇ ਵੱਲ। ਉਹਨਾਂ ਨੇ ਪੁੱਛਿਆ ਕਿ ਹਾਂਜੀ ਵੀਰ, ਕੀ ਪ੍ਰੋਬਲਮ ਹੈ? ਮੈਂ ਕਿਹਾ ਜੀ ਉੱਧਰ ਐਡਾ ਵੱਡਾ ਜਾਮ ਲੱਗਾ, ਤੁਹਾਨੂੰ ਉਹ ਦਿਸਦਾ ਨਹੀਂ ਹੈਗਾ ਵੀ ਤੁਸੀਂ ਇੱਥੇ ਬੈਠਣ ਨੂੰ ਹੈਗੇ, ਬੈਠਣ ਨੂੰ ਕੀ, ਉੱਥੇ ਮਤਲਬ ਮੌਜੂਦ ਵੀ ਨਹੀਂ ਸਨ ਉਹ। ਫਿਰ ਉਹਨਾਂ ਨੂੰ ਪੁੱਛਿਆ ਗਿਆ ਵੀ ਉਹ ਪਰਮਿਸ਼ਨ ਕਿਸੇ ਵੱਲੋਂ ਲਿੱਤੀ ਗਈ? ਉਹਨਾਂ ਨੇ ਕਿਸੇ ਅਫਸਰ ਦੇ ਨਾਲ ਸਾਡੀ ਗੱਲਬਾਤ ਕਰਵਾਈ, ਉਹ ਕਹਿੰਦੇ ਜੀ ਪਰਮਿਸ਼ਨ ਨਹੀਂ ਲਈ ਗਈ ਸਾਡੇ ਤੋਂ। ਮੈਂ ਉਹਨਾਂ ਨੂੰ ਕਿਹਾ ਵੀ ਉੱਥੇ ਜਾ ਕੇ ਟ੍ਰੈਫਿਕ ਕੰਟਰੋਲ ਕਰੋ। ਉਸ ਤੋਂ ਬਾਅਦ ਉਹ ਉੱਥੇ ਪਹੁੰਚੇ ਉਹਨਾਂ ਦੇ ਮੁਲਾਜ਼ਮ, ਫਿਰ ਉਹਨਾਂ ਨੇ ਟ੍ਰੈਫਿਕ ਕੰਟਰੋਲ ਕੀਤਾ। ਛੋਟੇ ਛੋਟੇ ਬੱਚੇ ਜਿਹੜੇ ਬੜੇ ਪਰੇਸ਼ਾਨ ਹੋ ਰਹੇ ਸਨ ਜੂਨ ਦੀ ਗਰਮੀ ਦੇ ਵਿੱਚ, ਤੇ ਮਸਾਂ ਹੀ ਕਿਤੇ ਉਹਨਾਂ ਨੂੰ ਪਾਸ ਮਿਲਿਆ। ਇਹਦੇ ਬਾਰੇ ਕੀ ਕਹੋਗੇ? ਕਿੰਨਾ ਮਤਲਬ ਕਿ ਗਲਤ ਹੈ ਨਾ ਇਹ ਸਿਸਟਮ ਇੰਡੀਆ ਦਾ?
ਦੇਖੋ ਸਰ, ਗੱਲ ਤਾਂ ਇਹ ਆ ਵੀ ਲੋਕਾਂ ਨੂੰ ਹੀ ਪਰੇਸ਼ਾਨੀ ਦਾ ਮਤਲਬ ਵੀ ਸਾਹਮਣਾ ਕਰਨਾ ਪੈ ਰਿਹਾ।
ਬਿਲਕੁਲ ਮੁੱਕਦੀ ਗੱਲ ਹੈ।
ਹਾਂਜੀ, ਬਸ ਇੱਥੇ ਮੁੱਕਦੀ ਗੱਲ ਆ। ਲੋਕ ਅਸੀਂ ਵਸਣਾ ਇੱਥੇ, ਲੋਕਾਂ ਨੇ ਆਉਣਾ ਜਾਣਾ ਵਿਚਾਰਿਆਂ ਨੇ, ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਕਾਲਜ ਵਿੱਚ ਪੜ੍ਹਦੇ ਆ। ਹਾਂਜੀ, ਸਾਡੇ ਇੱਥੇ ਕਿੰਨੇ ਦੇਖੋ ਸਕੂਲ ਆ, ਯੂਨੀਵ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਆ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਆ, ਹੋਰ ਪ੍ਰਾਇਮਰੀ ਸਕੂਲ ਆ, ਪ੍ਰਾਈਵੇਟ ਸਕੂਲ ਆ, ਹਾਂਜੀ, ਕੈਂਬਰਿਜ ਸਕੂਲ ਹੈਗਾ ਔਰ ਬਹੁਤ ਸਾਰੇ ਇਸ ਤਰ੍ਹਾਂ ਹੈਗੇ ਆ ਕਿ ਇੰਨਾ ਬਿਜ਼ੀ ਰੋਡ ਹੋ ਗਿਆ ਇਹ, ਇੰਨਾ ਟ੍ਰੈਫਿਕ ਵਾਲਾ ਹੋ ਗਿਆ ਕਿ ਇਸ ਤਰ੍ਹਾਂ ਕੰਟਰੋਲ ਕਰਨਾ ਇਹਨਾਂ ਨੂੰ ਬਹੁਤ ਮੁਸ਼ਕਲ ਆ।
ਜੀ।
ਇਸ ਕਰਕੇ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ ਤਾਂ ਜੋ ਲੋਕਾਂ ਨੂੰ ਸਹੂਲਤ ਮਿਲ ਸਕੇ।
ਵੀਰ, ਇੱਕ ਹੋਰ ਵੀ ਖ- ਗੌਰ ਕਰਨ ਵਾਲੀ ਗੱਲ ਹੈ ਕਿ ਜਦੋਂ ਏਡੇ ਲੰਬੇ ਲੰਬੇ ਅ, ਜਾਮ ਲੱਗ ਜਾਂਦੇ ਨੇ, ਕਤਾਰਾਂ ਲੱਗ ਜਾਂਦੇ ਨੇ, ਪੰਜਾਬ ਪੁਲਿਸ ਦਾ ਕੋਈ ਮੁਲਾਜ਼ਮ ਜਾਂ ਰੇਲਵੇ ਪੁਲਿਸ ਦਾ ਮੁਲਾਜ਼ਮ ਕੋਈ ਵੀ ਉੱਥੇ ਨਜ਼ਰ ਨਹੀਂ ਆਉਂਦਾ, ਜਿਨ੍ਹਾਂ ਦੀ ਡਿਊਟੀ ਬਣਦੀ ਹੈ ਕਿ ਉਸ ਅ, ਜਿਹੜਾ ਇਹ ਰੋਡ ਹੈ ਉਹਨੂੰ ਕੰਟਰੋਲ ਕੀਤਾ ਜਾਵੇ, ਉਹ ਵੀ ਨਹੀਂ ਮੌਜੂਦ ਆਉਂਦੇ ਉੱਥੇ।
ਹਾਂਜੀ, ਮੰਨ ਲਓ ਉਹਨਾਂ ਦੀ ਡਿਊਟੀ ਆ, ਉਹਨਾਂ ਨੂੰ ਆਉਣਾ ਚਾਹੀਦਾ। ਕੋਈ ਵੀ ਮੁਲਾਜ਼ਮ ਆਪਣੀ ਡਿਊਟੀ ਮੰਨ ਲਓ ਅਹ, ਸਹੀ ਮੰਨ ਲਓ ਪਰਫਾਰਮ ਨਹੀਂ ਕਰ ਰਿਹਾ।
ਤਨਦੇਹੀ ਨਾਲ ਨਹੀਂ ਨਿਭਾ ਰਿਹਾ।
ਨਾ ਜੀ ਨਾ, ਕੋਈ ਤਨਦੇਹੀ ਨਹੀਂ, ਕਾਹਦੀ ਤਨਦੇਹੀ? ਲੋਕ ਪਰੇਸ਼ਾਨ ਹੋ ਰਹੇ ਆ ਵਿਚਾਰੇ। ਮੈਂ ਤਾਂ ਲੋਕਾਂ ਦੇ ਹਿੱਤ ਵਿੱਚ ਹਾਂ ਜੀ। ਸਰਕਾਰਾਂ ਇਹ ਕਰ ਸਕਦੀਆਂ, ਕਿਉਂ ਨਹੀਂ ਕਰ ਸਕਦੀਆਂ? ਸਰਕਾਰਾਂ ਲਈ ਕੋਈ ਵੀ ਕੰਮ ਕ- ਕਰਨਾ, ਕੋਈ ਹੱਲ, ਮਸਲੇ ਦਾ ਹੱਲ ਅ, ਕੋਈ ਮੁਸ਼ਕਲ ਨਹੀਂ ਹੈਗਾ। ਕਿਉਂ ਨਹੀਂ ਹੋ ਸਕਦਾ? ਲੋਕਾਂ ਪਰੇਸ਼ਾਨ ਤਾਂ ਅ, ਲੋਕ ਹੀ ਹੋ ਰਹੇ ਆ, ਸਰਕਾਰਾਂ ਥੋੜ੍ਹਾ ਹੋ ਰਹੀਆਂ। ਉਹ ਤਾਂ ਇੱਥੇ ਸੀਐਮ ਦੀ ਗੱਡੀ ਆ ਜਾਵੇ ਜਾਂ ਐਮਐਲਏ ਦੀ ਜਾਂ ਮਿਨਿਸਟਰ ਦੀ ਆ ਜਾਵੇ, ਫਾਟਕ ਖੋਲ ਕੇ ਲੋਕਾਂ ਨੂੰ ਡੰਡੇ ਮਾਰ ਮਾਰ ਕੇ ਸਾਈਡਾਂ ਤੇ ਕਰ ਦਿੰਦੇ ਆ, ਉਹਨਾਂ ਲਈ ਰਸਤੇ ਕਲੀਅਰ ਕਰ ਦਿੰਦੇ ਆ।
ਫਾਟਕ ਜਗ੍ਹਾ ਦੇ ਦੇਣ।
ਕਿਉਂ ਉਹ ਬਾਹਲੇ ਆ? ਆ ਪਬਲਿਕ ਨਹੀਂ ਬਾਹਲੀ?
ਇਹ ਵੀਆਈਪੀ ਹੈ ਜੀ, ਵੀਆਈਪੀ ਕਲਚਰ ਜਿਹੜਾ ਸ਼ੁਰੂ ਤੋਂ ਚੱਲਦਾ ਆ ਰਿਹਾ। ਮਾਨ ਸਰਕਾਰ ਉਹਨਾਂ ਨੇ ਆਖਿਆ ਸੀ ਕਿ ਅਸੀਂ ਵੀਆਈਪੀ ਕਲਚਰ ਬੰਦ ਕਰਾਂਗੇ, ਲੇਕਿਨ ਉਹਨਾਂ ਨੇ ਮੇਰੇ ਖਿਆਲ ਨਾਲ ਵਧਾਇਆ ਹੈ, ਘਟਾਇਆ ਨਹੀਂ ਹੈਗਾ।
ਨਾ ਜੀ ਨਾ, ਕੋਈ ਬੰਦ ਨਹੀਂ ਕੀਤਾ ਗਿਆ। ਦਬ ਦਬ ਬਾਡੀਗਾਰਡ ਉਹਨਾਂ ਦੀ ਇਹ ਬਾਹਰ ਨਿਕਲੇ ਹੁੰਦੇ ਆ, ਗਨਮੈਨ, ਇੱਕਦਮ ਲੋਕਾਂ ਨੂੰ ਸਾਈਡਾਂ ਤੇ ਕਰਕੇ ਆਪ ਗੱਡੀ ਲੈ ਕੇ ਨਿਕਲ ਜਾਂਦੇ ਆ। ਲੋਕਾਂ ਦਾ ਕੋਈ ਵੀ ਖਿਆਲ ਨਹੀਂ ਹੈਗਾ। ਕੋਈ ਮਰੀਜ਼ ਦਾ ਵਿਚਾਰਾ ਐਂਬੂਲੈਂਸ ਵਿੱਚ ਆ, ਉਹ ਤੜਫਦਾ ਹੀ ਉੱਥੇ ਮਰ ਜਾਂਦਾ। ਕਿੰਨੇ ਕਿੰਨੇ ਘੰਟੇ ਇੱਥੇ ਜਾਮ ਲੱਗਿਆ ਰਹਿੰਦਾ, ਫਾਟਕ ਲੱਗਿਆ ਰਹਿੰਦਾ। ਬਹੁਤ ਬੁਰੀ ਹਾਲਤ ਹੈ ਜੀ। ਇਹਨੂੰ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਨੂੰ ਬੇਨਤੀ ਆ, ਸੈਂਟਰ ਸਰਕਾਰ ਨੂੰ ਬੇਨਤੀ ਆ, ਸੈਂਟਰ ਸਰਕਾਰ ਦੇ ਉਹ ਰੇਲਵੇ ਡਿਪਾਰਟਮੈਂਟ ਆ ਖਾਸ ਕਰਕੇ ਤੇ ਉਹਨੂੰ ਬੇਨਤੀ ਆ ਤੇ ਇਹ ਜਲਦੀ ਤੋਂ ਜਲਦੀ ਇਸ ਮਸਲੇ ਨੂੰ ਹੱਲ ਕੀਤਾ ਜਾਵੇ ਔਰ ਬਹੁਤ ਬਹੁਤ ਧੰਨਵਾਦ ਅਸੀਂ ਕਵਾਂਗੇ।
ਸੋ ਧੰਨਵਾਦ ਜੀ। ਸੋ ਇਹ ਸਨ ਸਾਡੇ ਵੱਡੇ ਵੀਰ ਗੋਗੀ ਮਸੀਹ ਜੀ ਔਰ ਸਾਡੇ ਵੱਡੇ ਵੀਰ ਗੁਰਪ੍ਰੀਤ ਸਿੰਘ ਹੁਣੇ। ਵੀਰ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਸਾਡੇ ਨਾਲ ਜੁੜੇ, ਤੁਹਾਡਾ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ।